ਅਜੋਕੇ ਸਮੇਂ ਵਿੱਚ ਸਾਨੂੰ ਪ੍ਰਚਾਰ ਦੇ ਢੰਗ ਤਰੀਕਿਆਂ ਨੂੰ ਵੀ ਬਦਲਣ ਦੀ ਲੋੜ ਹੈ। ਸਮਾਜ ਅਤੇ ਧਾਰਮਿਕ ਤਬਦੀਲੀ ਨਾ ਤਾਂ ਵੱਡੇ ਵੱਡੇ ਇਕੱਠ ਕਰਕੇ ਅਤੇ ਨਾ ਹੀ ਵੱਡੇ ਵੱਡੇ ਨਗਰ ਕੀਰਤਨ ਕਰਕੇ ਲਿਆਂਦੀ ਜਾ ਸਕਦੀ ਹੈ, ਕਿਉਂਕਿ ਵੱਡੀਆਂ ਸਟੇਜਾਂ ਉੱਪਰ ਉਹ ਮਨੁੱਖ ਹੀ ਲੋਕਾਂ ਨੂੰ ਸਮਾਜਿਕ ਅਤੇ ਧਾਰਮਿਕ ਕੁਰੀਤੀਆਂ ਦਾ ਤਿਆਗ ਕਰਨ ਲਈ ਪ੍ਰੇਰਨਾ ਦਿੰਦੇ ਹਨ, ਜਿਹੜੇ ਆਪ ਖੁਦ ਧਾਰਮਿਕ ਅਤੇ ਸਮਾਜਿਕ ਕੁਰੀਤੀਆਂ ਰੱਜ ਕੇ ਕਰਦੇ ਹਨ। ਉਹੀ ਲੋਕ ਜਿਹੜੇ ਆ ਸਟੇਜਾਂ ਤੇ ਚੜ੍ਹ ਕੇ ਧਾਰਮਿਕ ਕੁਰੀਤੀਆਂ ਤੋਂ ਵਰਜਣ ਦੀ ਕੋਸ਼ਿਸ਼ ਕਰਦੇ ਹਨ ਸਮਾਜ ਨੂੰ, ਜਿਸ ਕਾਰਨ ਉਹਨਾਂ ਦੇ ਕਹਿਣ ਦਾ ਲੋਕਾਈ ਉੱਤੇ ਕੋਈ ਪ੍ਰਭਾਵ ਨਹੀਂ ਪੈਂਦਾ। ਅੱਜ ਲੋੜ ਹੈ ਉਹਨਾਂ ਭਲੇ ਪੁਰਸ਼ਾਂ ਦੇ ਪ੍ਰਚਾਰ ਦੀ, ਜੋ ਮਹਾਰਾਜ ਨੇ ਬਾਣੀ ਵਿੱਚ ਵੀ ਲਿਖਿਆ, ਪ੍ਰਥਮੇ ਮਨ ਪ੍ਰਬੋਧੈ ਆਪਣਾ ਪਾਛੇ ਅਵਰ ਰਿਝਾਵੈ ਦੀ ਕਾਰ ਦੇ ਧਾਰਨੀ ਹੋਣ। ਦੂਸਰੇ ਸਟੇਜਾਂ ਉੱਪਰੋਂ ਉਹਨਾਂ ਨੌਜਵਾਨਾਂ ਨੂੰ ਜੋ ਨਸ਼ੇ ਦੀ ਜਕੜ ਵਿੱਚ ਆ ਚੁੱਕੇ ਹਨ ਜਾਂ ਪਤਿਤ ਪੁਣੇ ਦਾ ਸ਼ਿਕਾਰ ਹੋ ਗਏ ਹਨ, ਉਹਨਾਂ ਨੂੰ ਭੰਡ ਕੇ ਜਾਂ ਬੁਰਾ ਭਲਾ ਕਹਿ ਕੇ ਹੋਰ ਦੂਰ ਧੱਕਣ ਦੀ ਥਾਂ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਗਲਵੱਕੜੀ ਵਿੱਚ ਲੈ ਕੇ ਉਹਨਾਂ ਦੇ ਹਮਦਰਦੀ ਬਣ ਕੇ ਨਸ਼ਿਆਂ ਅਤੇ ਪਤਿਤ ਪੁਣੇ ਦੇ ਔਗਣ ਦਰਸਾ ਕੇ ਉਹਨਾਂ ਨੂੰ ਸੁਚੇਤ ਕਰਨ ਦੀ ਲੋੜ ਹੈ। ਪ੍ਰਚਾਰ ਦਾ ਜਿਹੜਾ ਰਸਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਪਣਾਇਆ ਸੀ, ਉਸ ਮਾਰਗ ਨੂੰ ਧਾਰਨ ਕਰਨ ਦੀ ਜ਼ਰੂਰਤ ਹੈ। ਸਤਿਗੁਰੂ ਜੀ ਨੇ ਕੋਈ ਵੱਡੇ ਇਕੱਠ ਨਹੀਂ ਬੁਲਾਏ, ਨਾ ਹੀ ਵੱਡੀਆਂ ਸਟੇਜਾਂ ਲਵਾਈਆਂ। ਸਤਿਗੁਰੂ ਜੀ ਆਪ ਖੁਦ ਜਿੱਥੇ ਚੋਰਾਂ ਪਾਸ ਗਏ, ਧਾੜਵੀਆਂ ਪਾਸ ਗਏ, ਠੱਗਾਂ ਪਾਸ ਗਏ, ਆਦਮ ਖਾਣਿਆਂ ਪਾਸ ਗਏ, ਬੁਰੇ ਕਰਮਾਂ ਦੇ ਭੈੜੇ ਨਤੀਜਿਆਂ ਤੋਂ ਉਹਨਾਂ ਨੂੰ ਜਾਣੂ ਕਰਵਾਇਆ ਅਤੇ ਉੱਥੇ ਸਤਿਗੁਰੂ ਜੀ ਵਹਿਮਾਂ ਭਰਮਾਂ ਫੋਕਟ ਧਾਰਮਿਕ ਕਰਮ ਕਾਂਡੀਆਂ ਪਾਸ ਵੀ ਗਏ, ਮਾਇਆ ਦੇ ਜੰਜਾਲਾਂ ਵਿੱਚ ਫਸੇ ਮਾਇਆਧਾਰੀ ਪਾਸ ਵੀ ਗਏ, ਮਾਇਆਧਾਰੀਆਂ ਪਾਸ ਵੀ ਗਏ, ਉਹਨਾਂ ਦੇ ਕੋਲ ਵੀ ਗਏ ਗੁਰੂ ਨਾਨਕ ਦੇਵ ਜੀ ਅਤੇ ਪਿਆਰ ਨਾਲ ਦਲੀਲ ਨਾਲ ਉਹਨਾਂ ਨੂੰ ਸਮਝਾ ਕੇ ਸਤ ਮਾਰਗ ਦੇ ਪਾਂਧੀ ਬਣਾਇਆ। ਨਿਰਾ ਉਹਨਾਂ ਦਾ ਹੀ ਜੀਵਨ ਨਹੀਂ ਬਦਲਿਆ, ਸਗੋਂ ਹੋਰ ਅਨੇਕਾਂ ਦਾ ਜੀਵਨ ਬਦਲਣ ਲਈ ਉਹਨਾਂ ਦੇ ਜਿੰਮੇ ਪ੍ਰਚਾਰ ਦੀ ਡਿਊਟੀ ਲਾਈ। ਅੱਜ ਸਾਨੂੰ ਵੀ ਉਹਨਾਂ ਨੌਜਵਾਨਾਂ ਤੱਕ ਅਤੇ ਉਹਨਾਂ ਲੋਕਾਂ ਤੱਕ ਜੋ ਸਮਾਜਿਕ ਕੁਰੀਤੀਆਂ ਦਾ ਸ਼ਿਕਾਰ ਹੋ ਕੇ ਆਪਣੇ ਵਿਰਸੇ ਤੋਂ ਦੂਰ ਹੋ ਚੁੱਕੇ ਹਨ ਅਤੇ ਅਗਿਆਨਤਾ ਵਿੱਚ ਫਸ ਕੇ ਨਸ਼ਿਆਂ ਦੀ ਦਲਦਲ ਵਿੱਚ ਫਸ ਗਏ ਹਨ, ਉਹਨਾਂ ਨੂੰ ਸਹੀ ਰਸਤੇ ਤੇ ਅਤੇ ਉਹਨਾਂ ਨੂੰ ਸਹੀ ਜੀਵਨ ਉੱਤੇ ਲਿਆਉਣ ਲਈ ਉਹਨਾਂ ਤੱਕ ਖੁਦ ਪਹੁੰਚ ਕਰਨੀ ਪਵੇਗੀ। ਉਹਨਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਦਾ ਹਮਦਰਦੀ ਨਾਲ ਸਮਾਧਾਨ ਕਰਨਾ ਹੋਵੇਗਾ ਅਤੇ ਯੋਗ ਅਗਵਾਈ ਉਹਨਾਂ ਨੂੰ ਦੇਣੀ ਹੋਵੇਗੀ। ਕਾਰਜ ਭਾਵੇਂ ਬਹੁਤ ਔਖਾ ਹੈ, ਪਰ ਅਸੰਭਵ ਨਹੀਂ ਹੈ। ਕੀਤਿਆਂ ਹੀ ਕੁਝ ਹੋਣਾ ਹੈ, ਸਭ ਕੁਝ ਹੋ ਸਕਦਾ ਹੈ। ਸਿਦਕ ਦਿਲੀ ਨਾਲ ਤਨੋਂ ਮਨੋਂ ਕੁਝ ਕਰਨ ਦੀ ਲੋੜ ਹੈ। ਕਾਮਯਾਬੀ, ਸਫਲਤਾ ਸਤਿਗੁਰੂ ਜੀ ਨੇ ਬਖਸ਼ਣੀ ਹੈ। ਅਲਪ ਬੁੱਧੀ ਨਾਲ ਜੇ ਗੁਰੂ ਜੀ ਦੇ ਆਸੇ ਅਨੁਸਾਰ ਇਹ ਸਮਝਾਉਣ ਦੇ ਆਪ ਜੀ ਨੂੰ ਮੈਂ ਕੋਸ਼ਿਸ਼ ਕਰ ਰਿਹਾ ਹਾਂ ਕਿ ਕਿਸ ਤਰ੍ਹਾਂ ਆਪਾਂ ਅਜੋਕੇ ਸਮੇਂ ਵਿੱਚ ਪ੍ਰਚਾਰ ਦੇ ਜੋ ਢੰਗ ਤਰੀਕਿਆਂ ਨੂੰ ਬਦਲਣਾ ਹੈ। ਸੱਭਿਆਚਾਰਕ ਪ੍ਰੋਗਰਾਮਾਂ ਦੇ ਨਾਂ ਹੇਠ ਅਸੱਭਿਅਕ ਪ੍ਰੋਗਰਾਮ ਕਿਵੇਂ ਕੀਤੇ ਜਾਂਦੇ ਆ। ਸਕੂਲਾਂ, ਕਾਲਜਾਂ ਅਤੇ ਆਮ ਸਧਾ ਵਿੱਚ ਜਾਂ ਸੱਥਾਂ ਵਿੱਚ, ਸਭਾ ਵਿੱਚ ਪੰਜਾਬੀ ਸੱਭਿਆਚਾਰਕ ਪ੍ਰੋਗਰਾਮਾਂ ਦੇ ਨਾਂ ਹੇਠ ਜੋ ਲੱਚਰ ਗਾਇਕੀ ਅਤੇ ਨੰਗੇਜ਼ ਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਇਹੋ ਜਿਹੇ ਪ੍ਰੋਗਰਾਮ ਕਰਵਾ ਕੇ ਜਿੱਥੇ ਲੋਕਾਂ ਦੇ ਹਜ਼ਾਰਾਂ ਲੱਖਾਂ ਰੁਪਈਏ ਬਰਬਾਦ ਕੀਤੇ ਜਾਂਦੇ ਹਨ, ਉੱਥੇ ਇਹ ਪ੍ਰੋਗਰਾਮ ਨੌਜਵਾਨਾਂ ਨੂੰ ਆਪਣੇ ਅਸਲ ਵਿਰਸੇ ਅਤੇ ਆਪਣੇ ਅਸਲ ਸੱਭਿਆਚਾਰ ਨਾਲੋਂ ਤੋੜ ਕੇ ਪੱਛਮੀ ਸੱਭਿਅਤਾ ਨਾਲ ਜੋੜਨ ਦਾ ਵਸੀਲਾ ਬਣਾ ਰਹੇ ਹਨ। ਲੋੜ ਹੈ ਐਸੇ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਯੋਗ ਤਬਦੀਲੀ ਕਰਨ ਦੀ। ਨਾ ਧਿਆਨ ਦੇਵਾਂਗੇ, ਫਿਰ ਨਾ ਅਸੀਂ ਪੂਰਬ ਜੋਗੇ ਰਹਾਂਗੇ ਤੇ ਨਾ ਪੱਛਮ ਜੋਗੇ। ਦੋਵਾਂ ਵਿਰਸਿਆਂ ਨਾਲੋਂ ਟੁੱਟ ਕੇ ਅਸੀਂ ਦੋਗਲੇ ਜਿਹੇ ਬਣ ਜਾਵਾਂਗੇ। ਫਿਰ ਨਾ ਸਾਨੂੰ ਪੂਰਬ ਨੇ ਝੱਲਣਾ ਹੈ ਤੇ ਨਾ ਹੀ ਪੱਛਮ ਨੇ। ਭਾਵ ਕਿ ਸਾਡੇ ਜੀਵਨ ਦੀ ਸਥਿਤੀ ਚਿਰੜ ਘੁੱਗ ਹੁੰਦਾ ਇੱਕ ਚਿਰੜ ਘੁੱਗ, ਸਾਡੀ ਜੀਵਨ ਦੀ ਸਥਿਤੀ ਚਿਰੜ ਘੁੱਗ ਵਰਗੀ ਬਣੀ ਅਜੀਬੋ ਗਰੀਬ ਜਿਹੀ ਬਣ ਜਾਵੇਗੀ। ਐਸੀ ਦਸ਼ਾ ਬਣ ਜਾਣ ਤੋਂ ਪਹਿਲਾਂ ਪਹਿਲਾਂ ਸਾਨੂੰ ਸੰਭਲ ਜਾਣਾ ਚਾਹੀਦਾ ਹੈ, ਕਿਉਂਕਿ ਜੋ ਧਾਰਮਿਕ ਸਮਾਗਮ ਤਾਂ ਚੱਲਦੇ ਹੀ ਹਨ, ਉਹਨਾਂ ਦੇ ਵਿੱਚ ਵੀ ਨੌਜਵਾਨ ਜੋ ਸ਼ਮੂਲੀਅਤ ਕਰਦੇ ਹਨ, ਪਰ ਇੱਥੇ ਉਹੀ ਵਿਚਾਰ ਹੈ ਕਿ ਉੱਥੇ ਸਾਨੂੰ ਵੱਧ ਤੋਂ ਵੱਧ ਜੋ ਹੈ ਨਸ਼ਿਆਂ ਤੋਂ ਰੋਕ ਕੇ ਇਹਨਾਂ ਚੀਜ਼ਾਂ ਤੋਂ ਨੌਜਵਾਨਾਂ ਨੂੰ ਆਪਣੇ ਇਤਿਹਾਸ ਤੋਂ ਵੱਧ ਤੋਂ ਵੱਧ ਜਾਣੂ ਕਰਵਾਇਆ ਜਾਵੇ। ਨਿਰੋਲ ਕੀਰਤਨ ਦੀ ਜਗ੍ਹਾ ਵੱਧ ਤੋਂ ਵੱਧ ਇੱਕ ਡੂੰਘੇ ਇਤਿਹਾਸ ਦਾ ਅਧਿਐਨ ਕਰਕੇ ਨੌਜਵਾਨਾਂ ਦੇ ਦਿਮਾਗ ਅੰਦਰ ਉਹ ਚੀਜ਼ ਨੂੰ ਪਾਇਆ ਜਾਵੇ। ਫਿਰ ਇਹ ਜਿਹੜੀਆਂ ਸਟੇਜਾਂ ਲਾਉਣ ਦਾ ਸਾਡਾ ਫਾਇਦਾ ਹੈ। ਅਤੇ ਅਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਜੋ ਲੱਖਾਂ ਹਜ਼ਾਰਾਂ ਰੁਪਈਆ ਖਰਚਦੇ ਹਨ, ਅਸੀਂ ਕਿਤੇ ਨਾ ਕਿਤੇ ਸੋਚਦੇ ਹਾਂ ਕਿ ਵੀ ਸਾਨੂੰ ਬਹੁਤ ਸਮਿਆਂ ਬਾਅਦ ਜਾਂ ਇੱਕੋ ਹੀ ਵਾਰੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਵਿਆਹ ਹੋਣਾ ਹੈ ਤੇ ਪੂਰਾ ਅਸੀਂ ਜੋ ਉਸ ਵਿਆਹ ਦੇ ਵਿੱਚ ਪੂਰਾ ਲੱਚਰਪੁਣਾ ਕਰਦੇ ਹਾਂ। ਸੋ ਸਾਨੂੰ ਇੱਥੇ ਵੀ ਥੋੜ੍ਹੀ ਰੋਕ ਲਾਉਣੀ ਚਾਹੀਦੀ ਹੈ ਆਪਣੇ ਆਪ ਤੇ ਕਿ ਥੋੜ੍ਹਾ ਜਿਹਾ ਜੋ ਇੱਕ ਵਧੀਆ ਮਤਲਬ ਕਿ ਸਮਾਗਮ ਰਚ ਕੇ ਉੱਥੇ ਨੌਜਵਾਨਾਂ ਨੂੰ ਪ੍ਰੇਰਿਤ ਵੀ ਕੀਤਾ ਜਾ ਸਕਦਾ ਉਹਨਾਂ ਇਕੱਠਾਂ ਦੇ ਵਿੱਚ। ਸੋ ਇੱਦਾਂ ਦੀਆਂ ਜੇ ਅਸੀਂ ਸ਼ੁਰੂ ਕਰ ਦੇਵਾਂਗੇ ਇਹਨਾਂ ਚੀਜ਼ਾਂ ਨੂੰ ਤਾਂ ਕਾਫੀ, ਕਿਉਂਕਿ ਇਹ ਜੋ ਸੰਸਾਰ ਦੇ ਉੱਤੇ ਇੱਕ ਭੇਡ ਚਾਲ ਵਾਲਾ ਸਿਸਟਮ ਹੀ ਚੱਲਦਾ ਹੈ, ਜੋ ਇੱਕ ਨੇ ਕੀਤਾ ਉਹ ਹਜ਼ਾਰਾਂ ਨੇ ਕਰਨਾ। ਸੋ ਇਸ ਕਰਕੇ ਜੇ ਇਹਨੂੰ ਆਪਾਂ ਥੋੜ੍ਹਾ ਜਿਹਾ ਮੋੜ ਕੇ ਆਪਾਂ ਧਾਰਮਿਕ ਪਾਸੇ ਜਾਂ ਸਾਡੇ ਜੋ ਦਸਾਂ ਪਾਤਸ਼ਾਹੀਆਂ ਦੇ ਇਤਿਹਾਸ ਪਾਸੇ ਵੱਲ ਮੋੜਨ ਦੀ ਕੋਸ਼ਿਸ਼ ਕਰਾਂਗੇ ਤਾਂ ਇਹਦੇ ਨਾਲ ਜੋ ਸਾਡੇ ਆਉਣ ਵਾਲੀ ਨਵੀਂ ਪੀੜ੍ਹੀ ਨੌਜਵਾਨਾਂ ਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ ਹੈ। ਔਰ ਆਪ ਜੀ ਨੇ ਦੇਖਿਆ ਹੀ ਹੋਵੇਗਾ ਕਿ ਸੋਸ਼ਲ ਮੀਡੀਆ ਤੇ ਕਿੰਨਾ ਕੁ ਗੰਦ ਅਤੇ ਲੱਚਰ ਚੱਲ ਪਿਆ ਹੈ। ਜੋ ਨੌਜਵਾਨ ਜੋ ਹਨ ਉਹ ਆਪਣਾ ਜੋ ਭੇਸ ਬਦਲ ਕੇ ਇੱਕ ਮਤਲਬ ਕਿ ਜਿਸ ਤਰ੍ਹਾਂ ਖੁਸਰਿਆਂ ਵਾਲਾ ਬਣਾ ਰਹੇ ਹਨ। ਸੋ ਇਸ ਤੇ ਵੀ ਜ਼ਰੂਰ ਰੋਕ ਲਾਉਣੀ ਚਾਹੀਦੀ ਹੈ। ਇਹ ਸਿਰਫ ਤੇ ਸਿਰਫ ਉਹਨਾਂ ਨੂੰ, ਉਹ ਲੋਕ ਸਮਾਜ ਨੂੰ, ਸਮਾਜਿਕ ਨੂੰ ਗੰਧਲਾ ਕਰਦੇ ਹਨ ਅਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਪੈ ਰਿਹਾ ਹੈ ਤੇ ਸਾਡੇ ਲੋਕ ਵੀ ਉਹਨਾਂ ਨੂੰ ਵੱਡੀਆਂ ਵੱਡੀਆਂ ਸਟੇਜਾਂ ਤੇ ਸੱਦ ਕੇ ਉਹਨਾਂ ਦਾ ਆਦਰ ਸਤਿਕਾਰ ਕਰਦੇ ਹਨ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ, ਇਸ ਗੱਲ ਦੀ ਪੂਰੀ ਨਿਖੇਧੀ ਹੋਣੀ ਚਾਹੀਦੀ ਹੈ।
ਨਸ਼ਿਆਂ ਦਾ ਰੁਝਾਨ, ਜੋ ਇੱਕ ਨਸ਼ੇ ਆ, ਇਹਦੇ ਵਿੱਚ ਸਭ ਤੋਂ ਵੱਡਾ ਰੋਲ ਨਸ਼ਿਆਂ ਦਾ ਵੀ ਆ। ਜਦੋਂ ਅਸੀਂ ਦਾੜ੍ਹੀ ਕੇਸਾਂ ਦੀ ਬੇਅਦਬੀ ਅਤੇ ਦਸਤਾਰ ਦਾ ਤਿਆਗ ਤਾਂ ਇੱਕ ਪਾਸੇ ਰਿਹਾ, ਦਾੜ੍ਹੀ ਕੇਸਾਂ ਦੀ ਬੇਅਦਬੀ ਅਤੇ ਦਸਤਾਰ ਦਾ ਤਿਆਗ ਤਾਂ ਇੱਕ ਪਾਸੇ ਰਿਹਾ, ਹੁਣ ਤਾਂ ਨੌਜਵਾਨੀ ਵਿੱਚੋਂ ਨਸ਼ਾ ਰਹਿਤ ਨੌਜਵਾਨ ਲੱਭਣਾ ਬੜਾ ਔਖਾ। ਜਿਵੇਂ ਸਤਿਗੁਰ ਅਰਜਨ ਦੇਵ ਜੀ ਨੇ ਫਰਮਾਇਆ ਸੀ, "ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੀ" ਵਾਲੀ ਗੱਲ ਬਣ ਗਈ ਹੈ। ਭਾਵ ਕਿ ਨਸ਼ਿਆਂ ਦੀ ਦਾਵਾ ਅੱਗ ਨੌਜਵਾਨੀ ਦੇ ਸਮੂਹਾਂ ਦੇ ਸਮੂਹਾਂ ਨੂੰ ਭਸਮ ਕਰੀ ਜਾ ਰਹੀ ਹੈ। ਇਹ ਨਸ਼ੇ ਜੋ ਮਨੁੱਖ ਦੇ ਸਰੀਰ ਦਾ ਵੀ ਨਾਸ਼ ਕਰਦੇ ਹਨ, ਧਨ ਦੀ ਵੀ ਬਰਬਾਦੀ ਕਰਦੇ ਆ ਅਤੇ ਧਨ ਪੂਰਾ ਬਰਬਾਦ ਹੋ ਜਾਂਦਾ ਹੈ, ਘਰਾਂ ਦੇ ਘਰ ਵੀ ਬਰਬਾਦ ਹੋ ਜਾਂਦੇ ਹਨ, ਸਮਾਜ ਵਿੱਚ ਵੀ ਮਨੁੱਖ ਦੀ ਇੱਜ਼ਤ ਮਾਣ ਨੂੰ ਮਿੱਟੀ ਵਿੱਚ ਰੋਲ ਦਿੰਦੇ ਹਨ। ਅਨੇਕਾਂ ਸਰੀਰਕ ਅਤੇ ਮਾਨਸਿਕ ਰੋਗਾਂ ਦੇ ਜਨਮਦਾਤਾ ਹਨ। ਐਸੇ ਦੁਸ਼ਮਣ ਨਸ਼ਿਆਂ ਨੂੰ ਅੱਜ ਦੇ ਨੌਜਵਾਨ ਆਪਣੇ ਮਿੱਤਰ ਸਮਝ ਕੇ ਇਹਨਾਂ ਨਾਲ ਭਾਈਵਾਲ ਪਾ ਬੈਠੇ ਹਨ। ਪਰ ਯਾਦ ਰੱਖੋ, ਜਿਸ ਜਿਸ ਨੇ ਵੀ ਨਸ਼ਿਆਂ ਨਾਲ ਭਾਈਵਾਲ ਪਾਈ, ਨਸ਼ਿਆਂ ਦੀ ਆਦਮ ਦੇ ਨਾਲ ਹੀ ਨਸ਼ਿਆਂ ਦਾ ਵੱਡਾ ਪਵਾਰ, ਪਰਿਵਾਰ ਮਤਲਬ ਕਿ ਵੱਡਾ ਪਵਾਰ, ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ। ਉਹਦੇ ਵਿੱਚ ਕੀ ਕੀ ਆ? Cancer, blood cancer, blood pressure, ਹਿਰਦੇ, ਮਿਹਦੇ ਦੇ, ਜਿਗਰ ਦੇ ਰੋਗ, ਮਿਰਗੀ ਅਤੇ ਲਕਵੇ ਵਰਗੇ ਦੌਰੇ, ਜਲੋਦਰ ਵਰਗੀਆਂ ਨਾਮੁਰਾਦ ਬਿਮਾਰੀਆਂ, ਬਵਾਸੀਰ, ਭਗੰਦਰ ਬਿਮਾਰੀਆਂ ਦਾ ਵੱਡਾ ਟੱਬਰ ਇਹ ਨਸ਼ੇ ਨਾਲ ਲੈ ਕੇ ਆਉਂਦੇ ਆ ਇਸ ਸਰੀਰ ਦੇ ਵਿੱਚ ਇਹ। ਇਸ ਕਰਕੇ ਅੱਜ ਬਹੁਤ ਜ਼ਿਆਦਾ ਸਮਝਣ ਦੀ ਲੋੜ ਹੈ, ਤੀਖਣ ਬੁੱਧੀ ਦੀ ਲੋੜ ਹੈ। ਅੱਜ ਦੀ ਨੌਜਵਾਨੀ ਅਗਿਆਨਤਾ ਵਸ ਰੀਸੋ ਰੀਸੀ ਨਸ਼ਿਆਂ ਵਿੱਚ ਐਦਾਂ ਗਿਰਫਤ ਵਿੱਚ ਆ ਚੁੱਕੀ ਹੈ ਕਿ ਉਹ ਆਪਣਾ ਸਾਰਾ ਸਰੀਰ ਨਕਾਰਾ ਕਰ ਲੈਂਦੇ ਆ, ਪੈਸੇ ਦੀ ਬਰਬਾਦੀ ਕਰਦੇ ਆ, ਘਰਾਂ ਦੇ ਘਰ ਬਰਬਾਦ ਹੋ ਜਾਂਦੇ ਆ, ਜਿਸ ਕਾਰਨ ਨੌਜਵਾਨੀ ਦਾ ਭਵਿੱਖ ਧੁੰਦਲਾ ਜਾਪ ਰਿਹਾ ਹੈ, ਭਾਵ ਕਿ ਧੁੰਦਲਾ ਹੋ ਗਿਆ ਹੈ। ਨਿਰਾ ਧੁੰਦਲਾ ਹੀ ਨਹੀਂ ਜਾਪ ਰਿਹਾ, ਸਗੋਂ ਖਤਮ ਹੋਣ ਵਾਲਾ ਨਜ਼ਰ ਆ ਰਿਹਾ। ਹਰ ਸਿਆਣਾ ਮਨੁੱਖ ਅਜੋਕੇ ਸਮੇਂ ਦੀ ਦਸ਼ਾ ਨੂੰ ਵੇਖ ਕੇ ਚਿੰਤਤ ਹੈ। ਜੇ ਨੌਜਵਾਨਾਂ ਨੇ ਸਿਆਣੇ ਹਮਦਰਦਾਂ ਦੀ ਗੱਲ ਨਾ ਸੁਣੀ ਅਤੇ ਨਾ ਹੀ ਉਹਨਾਂ ਵੱਲੋਂ ਦਿੱਤੀ ਸੇਧ ਨੂੰ ਕਬੂਲਿਆ, ਤਾਂ ਛੇਤੀ ਹੀ ਸਮਾਂ ਆ ਰਿਹਾ ਹੈ ਕਿ ਸਰਕਾਰ ਵੀ ਨਸ਼ਿਆਂ ਦੇ ਤੇ ਪ੍ਰਜਾ ਵੀ ਨਸ਼ਈ ਬਣ ਜਾਵੇਗੀ। ਸਰਕਾਰ ਵੀ ਨਸ਼ਿਆਂ ਤੇ ਲੱਗ ਗਈ ਆ। ਫਿਰ ਉਹ ਕੁਝ ਹੋਵੇਗਾ ਅਤੇ ਹੋਣਾ ਹੈ ਜੋ ਆਪਾਂ ਨਸ਼ਈਆਂ ਦੀਆਂ ਕਹਾਣੀਆਂ ਕਿਤਾਬਾਂ, ਪੁਸਤਕਾਂ ਵਿੱਚ ਪੜ੍ਹਦੇ ਹਾਂ। ਦੀਰਘ ਵਿਚਾਰ ਨਾਲ ਸੋਚੋ, ਵਿਚਾਰੋ, ਜੇ ਵਾਕਿਆ ਹੀ ਸਚਾਈ ਹੈ, ਫਿਰ ਇਹਨਾਂ ਨਸ਼ਿਆਂ ਦੀ ਨਸ਼ਿਆਂ ਦੀ ਜੋ ਭਰਮਪਾਰ ਹੈ, ਇਹਨੂੰ ਜ਼ਰੂਰ ਤਿਆਗਣਾ ਚਾਹੀਦਾ ਹੈ। ਸਰਕਾਰਾਂ ਜੋ ਹਨ, ਇਹ ਨਸ਼ੇ ਦੀ ਪ੍ਰੋਪਰ ਰੋਕ ਤਾਂ ਕਰਦੀਆਂ ਹਨ, ਪਰ ਜਿਸ ਤਰ੍ਹਾਂ ਰੋਕ ਹੋਣੀ ਚਾਹੀਦੀ ਹੈ ਉਸ ਤਰ੍ਹਾਂ ਹੁੰਦੀ ਨਹੀਂ ਹੈ, ਕਿਉਂਕਿ ਨਸ਼ਾ ਕਿਸੇ ਵੀ ਤਰੀਕੇ ਦੇ ਨਾਲ ਰੋਕਿਆ ਨਹੀਂ ਜਾ ਸਕਦਾ। ਚੋਰੀ ਛਿਪੇ ਕਿਤੇ ਨਾ ਕਿਤੇ ਨਸ਼ਾ ਕਿਤੇ ਨਾ ਕਿਤੋਂ ਆ ਹੀ ਜਾਂਦਾ ਹੈ। ਇਸ ਕਰਕੇ ਸਾਨੂੰ ਆਪੂ ਨੂੰ ਸਮਝਣਾ ਪੈਣਾ ਹੈ, ਨਾ ਕਿ ਅਸੀਂ ਇਹਨਾਂ ਸਰਕਾਰਾਂ ਤੇ ਦੋਸ਼ ਲਾ ਸਕੀਏ। ਅਸੀਂ ਆਪਣੇ ਆਪ ਨੂੰ ਚੰਗਾ ਬਣਾਈਏ, ਕਿਉਂਕਿ ਜਦ ਤੱਕ ਅਸੀਂ ਨਸ਼ੇ ਦੀ ਗਿਰਫਤ ਵਿੱਚ ਰਵਾਂਗੇ, ਉਦੋਂ ਤੱਕ ਅਸੀਂ ਨਾ ਤਾਂ ਚੰਗੀ ਤਰ੍ਹਾਂ ਪੜ੍ਹ ਸਕਦੇ ਹਾਂ ਅਤੇ ਨਾ ਹੀ ਚੰਗੀ ਤਰ੍ਹਾਂ ਨੌਕਰੀਆਂ ਕਰ ਸਕਦੇ ਹਾਂ ਅਤੇ ਨਾ ਹੀ ਚੰਗੀ ਤਰ੍ਹਾਂ ਅਸੀਂ ਆਪਣਾ ਪਰਿਵਾਰ ਅਤੇ ਟੱਬਰ ਨੂੰ ਚਲਾ ਸਕਦੇ ਹਾਂ। ਇਹਨਾਂ ਬਰੀਕੀਆਂ ਨੂੰ ਸਮਝਣਾ ਪਵੇਗਾ, ਕਿਉਂਕਿ ਕਈ ਜਿਹੜੇ ਵੱਡੇ ਜੋ ਇਹਦੇ ਵਿੱਚ ਇੱਕ ਸਕੈਮ ਆ, ਜੋ ਬਹੁਤ ਵੱਡੇ ਇਹਨਾਂ ਚੀਜ਼ਾਂ ਦੇ ਵਿੱਚ ਇਹ ਰੋਲ ਨਿਭਾ ਰਹੇ ਆ, ਜੋ ਵੱਡੇ ਘਰਾਣਿਆਂ ਦੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਰੋਲ ਨਿਭਾ ਰਹੇ ਆ, ਉਹ ਕਿਤੇ ਨਾ ਕਿਤੇ ਬਹੁਤ ਪਿੱਛੇ ਤੱਕ ਇਹ ਮਸਲਾ ਹੈ। ਆਪਾਂ ਚਲੋ ਸਾਡਾ ਇਹ ਵਿਸ਼ਾ ਵੀ ਨਹੀਂ, ਪਰ ਲੇਕਿਨ ਇਹ ਤੇ ਆਪਾਂ ਗੱਲ ਜ਼ਰੂਰ ਕਰਾਂਗੇ। ਇੱਕ ਵੱਡਾ ਮਸਲਾ ਹੈ, ਕਿਉਂਕਿ ਜਦੋਂ ਅਸੀਂ ਕਿਸੇ ਮਨੁੱਖ ਨੂੰ ਨਸ਼ੇ ਤੇ ਲਾ ਦੇਵਾਂਗੇ, ਭਾਵ ਕਿ ਕਿਸੇ ਵੀ ਕਿਸੇ ਮਨੁੱਖ ਨੂੰ, ਕੋਈ ਵੀ ਮਨੁੱਖ ਕਿਸੇ ਮਨੁੱਖ ਨੂੰ ਨਸ਼ੇ ਤੇ ਲਾਉਂਦਾ, ਉਹ ਆਪਣੀ ਸੁੱਧ ਬੁੱਧ ਭੁੱਲ ਜਾਂਦਾ। ਇਸੇ ਹੀ ਤਰ੍ਹਾਂ ਇਹ ਸਕੈਮ ਹੁੰਦਾ ਆ ਵੀ ਇਹਨੀ ਨੌਜਵਾਨੀ ਨੂੰ, ਖਾਸ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਬਿਲਕੁਲ ਨਸ਼ੇ ਤੇ ਲਾਇਆ ਜਾਵੇ, ਇਹ ਉੱਠ ਕੇ ਆਪਣੀਆਂ ਕੋਈ ਵੀ ਮੰਗਾਂ, ਨੌਕਰੀਆਂ, ਹੋਰਨਾਂ ਮਸਲਿਆਂ ਤੇ ਨਾ ਖੜ੍ਹ ਸਕਣ। ਇਸ ਚੀਜ਼ ਨੂੰ ਸੋਚਣਾ ਪਵੇਗਾ। ਅਸੀਂ ਵੱਧ ਤੋਂ ਵੱਧ ਪੜ੍ਹਨਾ ਹੈ, ਪੜ੍ਹ ਕੇ ਇੱਕ ਸੋਝੀ ਲਿਆਉਣੀ ਹੈ, ਕਿਉਂਕਿ ਗੁਰੂ ਮਹਾਰਾਜ ਦਾ ਵੀ ਫਰਮਾਨ ਹੈ, ਪੜ੍ਹਨਾ ਜ਼ਰੂਰ ਹੈ, ਪੜ੍ਹਨ ਦੇ ਨਾਲ ਸੁੱਤੀ ਪਈ ਬੁੱਧੀ ਜਾਗ ਜਾਂਦੀ ਹੈ। ਅਸੀਂ ਪੜ੍ਹਦੇ ਤਾਂ ਜ਼ਰੂਰ ਹਾਂ, ਪਰ ਅਸੀਂ ਬੁੱਧੀ ਨੂੰ ਸਲਾ ਰਹੇ ਹਾਂ ਇੱਕ ਨਸ਼ਿਆਂ ਦੀ ਮਾਰ ਦੇ ਨਾਲ। ਨਸ਼ੇ ਸਾਨੂੰ ਇਸ ਬੁੱਧੀ ਤੇ ਮਾਰ ਕਰਦੇ ਆ। ਅਸੀਂ ਪੜ੍ਹਦੇ ਹੁੰਦੇ ਵੀ ਸਾਡੀ ਬੁੱਧੀ ਸੁੱਤੀ ਰਹਿੰਦੀ ਹੈ, ਸਾਨੂੰ ਆਪਣੇ ਹੱਕਾਂ ਤੱਕ ਨਹੀਂ ਪਹੁੰਚਣ ਦਿੰਦੀ, ਸਾਨੂੰ ਆਪਣੇ ਲਕਸ਼ ਤੱਕ ਨਹੀਂ ਪਹੁੰਚਣ ਦਿੰਦੀ। ਨਾ ਹੀ ਅਸੀਂ ਚੰਗੀ ਤਰ੍ਹਾਂ ਪੜ੍ਹ ਸਕਦੇ ਹਾਂ। ਅਗਰ ਚੰਗੀ ਤਰ੍ਹਾਂ ਨਹੀਂ ਪੜ੍ਹਾਂਗੇ ਤਾਂ ਅਸੀਂ ਨੌਕਰੀ ਦੀ ਵੀ ਆਸ ਨਹੀਂ ਕਰੀਏ, ਤਾਂ ਫਿਰ ਅਸੀਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ ਕਿ ਸਾਨੂੰ ਨੌਕਰੀ ਨਹੀਂ ਮਿਲੀ। ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰਾਂ ਦਾ ਵੀ ਜ਼ਰੂਰ ਹੱਥ ਹੁੰਦਾ ਹੈ। ਇਹ ਪਹਿਲਾਂ ਵੀ ਮੈਂ ਤੁਹਾਨੂੰ ਇਸ ਗੱਲ ਤੇ ਉੱਥੇ ਵਿਚਾਰ ਆ ਜਾਣੀ ਆ ਵੀ ਇਹ ਲੋਕ ਨੌਕਰੀਆਂ ਲੈ ਕੇ, ਸੌਰੀ, ਪੜ੍ਹਾਈ ਕਰਕੇ ਵੱਧ ਤੋਂ ਵੱਧ ਪੜ੍ਹ ਨਾ ਸਕਣ, ਇਹਨਾਂ ਨੂੰ ਪਹਿਲਾਂ ਹੀ ਨਸ਼ੇ ਦੀ ਗੇਮ ਦੇ ਵਿੱਚ ਗਲਤਾਨ ਕਰ ਦਿੱਤਾ ਜਾਵੇ। ਹੁਣ ਅਸੀਂ ਥੋੜ੍ਹੀ ਜਿਹੀ ਵਿਚਾਰ ਜਿਹੜੀ ਹੈ ਰੀਤਾਂ ਤੇ ਕੁਰੀਤੀਆਂ ਤੇ ਕਰਨੀ ਆ। ਕਿਵੇਂ? ਮਨੁੱਖੀ ਜੀਵਨ ਵਿੱਚ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਫਰਮਾਨ ਅਨੁਸਾਰ ਸੁੱਖ ਦੁੱਖ ਦੁਇ ਕਰ ਕੱਪੜੇ ਪਹਿਰੈ ਜਾਏ ਮਨੁੱਖ ਦੀ ਕਾਰ ਚੱਲਦੀ ਰਹਿੰਦੀ ਹੈ। ਸੁੱਖ ਵਿੱਚ ਖੁਸ਼ੀ ਨੂੰ ਮਾਣਨ, ਦੁੱਖ ਸਮੇਂ ਦੁੱਖ ਦੀ ਦਰਦ ਨੂੰ ਵੰਡਾਉਣ ਵਾਸਤੇ ਅਤੇ ਸਮਾਜ ਨੂੰ ਨਿਯਮਬੱਧਤਾ ਵਾਲਾ ਜੀਵਨ ਪ੍ਰਦਾਨ ਕਰਨ ਵਾਸਤੇ ਸਾਡੇ ਵੱਡੇ ਵਡੇਰਿਆਂ ਦੀ ਬੜੀ ਡੂੰਘੀ ਸੋਚ, ਦੀਰਘ ਸੋਚ ਵਿਚਾਰ ਉਪਰੰਤ ਧਾਰਮਿਕ ਅਤੇ ਸਮਾਜਿਕ ਨਿਯਮ ਮਨੁੱਖੀ ਸਮਾਜ ਨੂੰ ਦਿੱਤੇ, ਤਾਂ ਜੋ ਇਹਨਾਂ ਨਿਯਮਾਂ ਦੀ ਪਾਲਣਾ ਕਰਕੇ ਮਨੁੱਖ ਆਪਣਾ ਸੁਖੀ ਸੁਹੇਲਾ ਜੀਵਨ ਬਤੀਤ ਕਰ ਸਕੇ। ਸਮਾਂ ਪਾ ਕੇ ਸਮਾਜੀ ਨਿਯਮ ਰਸਮਾਂ ਅਤੇ ਰੀਤਾਂ ਦਾ ਰੂਪ ਧਾਰਨ ਕਰ ਗਏ। ਸਮੇਂ ਦੇ ਵੇਗ ਅਤੇ ਮਾਇਕੀ ਪ੍ਰਭਾਵ ਨੇ ਮਨੁੱਖੀ ਉੱਪਰ ਐਸਾ ਪ੍ਰਭਾਵ ਪਾਇਆ, ਮਨੁੱਖ ਇਹਨਾਂ ਰਸਮਾਂ ਅਤੇ ਰੀਤਾਂ ਰਿਵਾਜਾਂ ਰਾਹੀਂ ਆਪਣੀ ਹਉਮੈ ਨੂੰ ਹੋਰ ਵਧਾ ਲਿਆ, ਭਾਵ ਕਿ ਉਹਨੂੰ ਹੋਰ ਪੱਠੇ ਪਾ ਤੇ, ਜਿੱਦਾਂ ਉਹਨੂੰ ਹੋਰ ਖਾਣਾ ਪਾਣੀ ਦੇ ਕੇ ਉਹਨੂੰ ਹੋਰ ਤੇਜ਼ ਕਰ ਲਿਆ ਅਤੇ ਮਾਇਆ ਦੀ ਪ੍ਰਦਰਸ਼ਨੀ ਵਿੱਚ ਲੱਗ ਗਏ। ਇਸ ਚੀਜ਼ ਨੂੰ ਤੇਜ਼ ਕਰਕੇ, ਹੰਕਾਰ ਨੂੰ, ਹਉਮੈ ਨੂੰ ਤੇਜ਼ ਕਰਕੇ, ਮਾਇਆ ਦੀ ਪ੍ਰਦਰਸ਼ਨੀ ਅਤੇ ਹਉਮੈ ਨੇ ਰਸਮਾਂ, ਰਿਵਾਜਾਂ ਅਤੇ ਰੀਤਾਂ ਨੂੰ ਕੁਰੀਤੀਆਂ ਵਿੱਚ ਬਦਲ ਕੇ ਰੱਖਤਾ। ਇਹਨਾਂ ਮਾਇਆ ਧਾਰੀਆਂ ਦੀ ਰੀਸ ਕਰਦਾ ਕਰਦਾ ਆਮ ਮਨੁੱਖ ਵੀ ਆਪਣੇ ਵਿੱਤ ਤੋਂ ਵੱਧ ਖਰਚ ਕਰਕੇ ਆਪਣਾ ਬਲ ਹਾਰਦਾ ਜਾ ਰਿਹਾ ਹੈ ਅਤੇ ਆਪਣੇ ਜੀਵਨ ਵਿੱਚ ਪਰੇਸ਼ਾਨੀਆਂ ਦਾ ਸੰਤਾਪ ਭੋਗ ਰਿਹਾ ਹੈ। ਪਰ ਯਾਦ ਰੱਖੋ, ਦਰਿਆ ਦਾ ਪਾਣੀ ਉਨਾ ਚਿਰ ਹੀ ਸੁਖਦਾਈ ਹੈ ਜਿੰਨਾ ਚਿਰ ਦੋ ਕਿਨਾਰਿਆਂ ਦੀ ਨਿਯਮਤ ਸੀਮਾ ਦੇ ਅੰਦਰ ਹੈ। ਜਿਸ ਵੇਲੇ ਦਰਿਆ ਦਾ ਪਾਣੀ ਨਿਯਮਤ ਕਿਨਾਰਿਆਂ ਨੂੰ ਤੋੜ ਕੇ ਹੜ੍ਹ ਦਾ ਰੂਪ ਧਾਰਨ ਕਰ ਲੈਂਦਾ ਹੈ, ਤਦੋਂ ਇਹੋ ਜੀਵਨ ਦਾਤਾ ਪਾਣੀ ਜਾਨ ਲੈਣ ਵਾਲਾ ਬਣ ਜਾਂਦਾ ਹੈ, ਮਨੁੱਖ ਲਈ ਇੱਕ ਮੁਸੀਬਤ ਬਣ ਜਾਂਦਾ ਹੈ, ਤੰਗੀ, ਤਕਲੀਫ ਅਤੇ ਤਬਾਹੀ ਦਾ ਕਾਰਨ ਬਣ ਜਾਂਦਾ ਹੈ। ਇਸੇ ਤਰ੍ਹਾਂ ਜਿੰਨਾ ਚਿਰ ਮਨੁੱਖ ਕੁਦਰਤ, ਸਮਾਜ ਅਤੇ ਸਰਕਾਰ ਦੇ ਬਣਾਏ ਹੋਏ ਕਾਇਦੇ ਕਾਨੂੰਨ ਅਨੁਸਾਰ ਹੋ ਕੇ ਚੱਲਦਾ ਹੈ, ਉਨਾ ਚਿਰ ਸੁਖੀ ਸੁਹੇਲਾ ਜੀਵਨ ਮਾਣਦਾ ਹੈ। ਪਰ ਜਦੋਂ ਮਨੁੱਖ ਸਮਾਜ, ਸਰਕਾਰ ਅਤੇ ਕੁਦਰਤ ਦੇ ਨਿਯਮਾਂ ਤੋਂ ਆਕੀ ਹੋ ਕੇ ਆਪਣੀ ਹਉਮੈ ਅਧੀਨ ਅਮੋੜ ਜੀਵਨ ਨੂੰ ਜਾਂ ਅਮੋੜ ਜੀਵਨ ਦਾ ਧਾਰਨੀ ਬਣ ਜਾਂਦਾ ਹੈ, ਤਦੋਂ ਮਨੁੱਖ ਆਪ ਵੀ ਦੁਖੀ ਹੁੰਦਾ ਹੈ ਅਤੇ ਸਮਾਜ ਨੂੰ ਵੀ ਪਰੇਸ਼ਾਨ ਕਰਨ ਦਾ ਕਾਰਨ ਬਣਦਾ ਹੈ। ਪ੍ਰਮਾਤਮਾ ਨੇ ਸਾਰੀ ਕਾਇਨਾਤ ਸਾਜ ਕੇ ਮਨੁੱਖ ਨੂੰ ਸਾਰੀ ਕਾਇਨਾਤ ਦਾ ਸਰਦਾਰ, ਅਸ਼ਰਫ ਉਲ ਮਖਲੂਕਾਤ ਥਾਪਿਆ ਅਤੇ ਨਾਲ ਹੀ ਸੋਚ, ਸਮਝ, ਗਿਆਨ ਅਤੇ ਬੁੱਧੀ ਦੀਆਂ ਵਿਸ਼ੇਸ਼ ਦਾਤਾਂ ਬਖਸ਼ਿਸ਼ ਕਰਕੇ, ਤਾਂ ਜੋ ਸੋਚ ਸਮਝ ਕੇ ਕੰਮ ਲੈ ਕੇ ਮਨੁੱਖ ਗਿਆਨ ਅਧੀਨ ਆਪਣਾ ਜੀਵਨ ਨੂੰ ਚੰਗੀ ਤਰ੍ਹਾਂ ਸੰਜਮੀ ਸੱਚੇ ਵਿੱਚ ਢਾਲ ਕੇ ਖੁਸ਼ੀਆਂ ਭਰਪੂਰ ਜੀਵਨ ਬਤੀਤ ਕਰ ਸਕੇ। ਪਰ ਅੱਜ ਮਨੁੱਖ ਉੱਪਰ ਮਾਇਆ ਦਾ ਪ੍ਰਭਾਵ ਇੰਨਾ ਹਾਵੀ ਆ, ਮਨੁੱਖ ਦੇ ਉੱਤੇ ਮਾਇਆ ਇੰਨੀ ਪ੍ਰਭਾਵੀ ਹੋ ਚੁੱਕੀ ਆ ਕਿ ਅਜੋਕੇ ਮਨੁੱਖ ਦਾ ਆਪਣਾ ਵਿੱਤ ਵੇਖਦਾ ਹੈ, ਨਾ ਹੀ ਉਹ ਆਪਣੇ ਹਾਣ ਲਾਭ ਦਾ ਲੇਖਾ ਜੋਖਾ ਕਰਨ ਨੂੰ ਤਿਆਰ ਹੈ। ਦੇਖਾ ਦੇਖੀ, ਰੀਸੋ ਰੀਸੀ, ਬੇਲੋੜੀਆਂ ਰਸਮਾਂ ਰੀਤਾਂ ਦੇ ਮੱਕੜ ਜਾਲ ਵਿੱਚ ਦਿਨੋਂ ਦਿਨ ਵਧੇਰੇ ਫਸਦਾ ਜਾ ਰਿਹਾ ਹੈ।
ਬੇਲੋੜੀਆਂ ਸਮਾਜਿਕ ਕੁਰੀਤੀਆਂ ਵਿੱਚ ਮਨੁੱਖ ਨੂੰ ਕਿਸੇ ਹੋਰ ਨੇ ਨਹੀਂ ਫਸਾਇਆ, ਸਗੋਂ ਅਜੋਕਾ ਮਨੁੱਖ ਆਪ ਹੀ ਆਪਣੀ ਖੁਸ਼ੀ ਨਾਲ ਫਸਿਆ ਹੈ। ਜੇ ਇਸ ਨੂੰ ਕਿਸੇ ਨੇ ਫਸਾਇਆ ਹੋਵੇ ਤਦ ਸ਼ਾਇਦ ਸੱਜਣ, ਮਿੱਤਰ, ਰਿਸ਼ਤੇਦਾਰ ਇਸ ਦੀ ਕੋਈ ਮਦਦ ਕਰ ਸਕੇ ਜਾਂ ਸਰਕਾਰ ਦੀ ਸਹਾਇਤਾ ਨਾਲ ਮਨੁੱਖ ਨੂੰ ਇਹਨਾਂ ਕੁਰੀਤੀਆਂ ਦੇ ਮੀਚਕਣੇ ਵੱਟ ਵਿੱਚੋਂ ਬਾਹਰ ਕੱਢ ਲਵੇ, ਪਰ ਆਪਣੇ ਭਾਵ ਕਿ ਆਪ ਜਿਹੜਾ ਚੀਜ਼ ਆਪਣੇ ਆਪ ਫਸਿਆ ਹੋਵੇ ਉਹਨੂੰ ਸਾਦੇ ਆ ਫਾਥੜੀਏ ਤੈਨੂੰ ਕੌਣ ਛਡਾਵੇ। ਮਤਲਬ ਕਿ ਆਪਣੇ ਆਪ ਫਸੇ ਨੂੰ ਫਾਥੜੀਏ, ਫੜੇ ਹੋਏ ਨੂੰ ਕੌਣ ਛਡਾਵੇ, ਦੀ ਸਚਾਈ ਚੋਂ ਕੌਣ ਛੁਟਕਾਰਾ ਦਵਾ ਸਕਦਾ ਹੈ। ਸੋ ਜਿਨ੍ਹਾਂ ਸਮਾਜਿਕ ਕੁਰੀਤੀਆਂ ਦਾ ਅਜੋਕਾ ਮਨੁੱਖ ਸ਼ਿਕਾਰ ਬਣ ਚੁੱਕਾ ਹੈ, ਇਹਨਾਂ ਕੁਰੀਤੀਆਂ ਤੋਂ ਬਚਣ ਲਈ ਸਟੇਜਾਂ ਉੱਤੇ ਖਲੋ ਕੇ ਮਨੁੱਖ ਲੋਕਾਂ ਨੂੰ ਉਪਦੇਸ਼ ਵੀ ਕਰਦਾ ਹੈ, ਸਮਾਜਿਕ ਕੁਰੀਤੀਆਂ ਕਰਨ ਵਾਲੇ ਲੋਕਾਂ ਨੂੰ ਮਾੜਾ ਕਹਿ ਕੇ ਭੰਡਦਾ ਵੀ ਹੈ, ਸਮਾਜਿਕ ਕੁਰੀਤੀਆਂ ਦੀ ਨਿੰਦਿਆ ਵੀ ਕਰਦਾ ਹੈ, ਪਰ ਆਪ ਇਹਨਾਂ ਸਮਾਜਿਕ ਕੁਰੀਤੀਆਂ ਤੋਂ ਬਚਣਾ ਚਾਹੁੰਦਾ ਹੋਇਆ ਵੀ ਉਹ ਬਚ ਨਹੀਂ ਰਿਹਾ, ਕਿਉਂਕਿ ਸੰਸਾਰ ਵਿੱਚ ਨੱਕ ਰੱਖਣ ਲਈ ਵਿੱਤ ਵੱਧ ਅਡੰਬਰ ਕਰਨ ਅਤੇ ਕੀਤੇ ਅਡੰਬਰ ਦੀ ਮੁੜ ਸੋਭਾ ਸੁਣਨ ਦੇ ਸੁਭਾਅ ਨੇ ਮਨੁੱਖ ਨੂੰ ਸਾਰੀ ਕਾਇਨਾਤ ਦਾ ਸਰਦਾਰ ਸੀ, ਇਸ ਨੂੰ ਅੱਜ ਆਪਣਾ ਇੱਕ ਜਰ ਖਰੀਦ ਗੁਲਾਮ ਬਣਾ ਲਿਆ ਹੈ। ਅਜੋਕੇ ਮਨੁੱਖ ਦੀ ਦਸ਼ਾ ਉੱਪਰ ਭਾਈ ਸਾਹਿਬ ਜੀ ਨੇ ਲਿਖਿਆ, ਇਹ ਮਤਲਬ ਉਹਨਾਂ ਨੇ ਆਪਣੀਆਂ, ਭਾਈ ਗੁਰਦਾਸ ਜੀ ਨੇ ਵਾਰਾਂ ਵਿੱਚ ਵੀ ਬਹੁਤ ਕੁਝ ਲਿਖਿਆ ਹੈ। ਕਹਿੰਦੇ, ਜੈਸੇ ਪੋਸ਼ਤੀ ਕਹਿਤ ਸੁਨਤ ਪੋਸ਼ਤ ਬਰੋ, ਤਾਂ ਕੇ ਬਸ ਭਇਓ ਛਾਡਿਓ ਚਾਹੇ ਭੈ ਸੋ ਛੁਟਈ। ਜੈਸੇ ਜੂਆ ਖੇਲ ਬਿਤ ਹਾਰ ਬਿਲਖੈ ਜੁਆਰੀ, ਤਉ ਪਰ ਜੁਆਰਨ ਕੀ ਸੰਗਤ ਨਾ ਟੂਟਈ। ਜੈਸੇ ਚੋਰ ਚੋਰੀ ਜਾਤ ਹਿਰਦੈ ਸਹਿਕਤ ਪੁੰਨ ਤਜਤ ਨਾ ਚੋਰੀ, ਜੋ ਲੋ ਸੀਸ ਹੀ ਨਾ ਛੂਟਈ। ਤੈਸੇ ਸਭ ਕਹਿਤ ਸੁਨਤ ਮਾਇਆ ਦੁਖਦਾਈ, ਕਾਹੂ ਪੈ ਨਾ ਜੀਤੀ ਪਰੈ ਮਾਇਆ ਜਗ ਲੁਟਾਈ। ਇਸ ਤਰ੍ਹਾਂ ਕਾਫੀ ਜੋ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਇਹਨਾਂ ਕੁਰੀਤੀਆਂ ਚੋਂ ਕੱਢਣ ਲਈ 525 ਸਾਲ ਪਹਿਲਾਂ ਵੀ ਸ਼ਿਕਾਰ ਹੋਏ ਸੀ ਅਸੀਂ। ਗੁਰੂ ਸਾਹਿਬ ਨੇ ਨਾ ਸਾਨੂੰ ਕੁਰੀਤੀਆਂ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਸੀ। 525 ਸਾਲ ਅਸੀਂ ਇਹਨਾਂ ਕੁਰੀਤੀਆਂ ਦੇ ਸ਼ਿਕਾਰ ਹੋਏ ਸੀਗੇ, ਤਾਂ ਇਹ ਸਤਿਗੁਰੂ ਜੀ ਨੇ ਸਾਡੇ ਤੇ ਤਰਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਸਾਰ ਵਿੱਚ ਆਗਮਨ ਕੀਤਾ ਅਤੇ ਲਗਾਤਾਰ ਇਸ ਨਿਰੰਜਣੀ ਜੋਤ ਨੇ 239 ਸਾਲ ਦਸਾਂ ਜਾਮਿਆਂ ਵਿੱਚ ਵਿਚਰ ਕੇ ਸਾਡੇ ਪੁਰਖਿਆਂ ਨੂੰ ਸਮਾਜਿਕ ਅਤੇ ਧਾਰਮਿਕ ਕੁਰੀਤੀਆਂ ਵਿੱਚੋਂ ਕੱਢਣ ਦਾ ਯਤਨ ਕੀਤਾ। ਪਰ ਅੱਜ ਅਸੀਂ ਉਹਨਾਂ ਸਮਾਜਿਕ ਅਤੇ ਧਾਰਮਿਕ ਕੁਰੀਤੀਆਂ ਵਿੱਚੋਂ ਨਿਕਲਣ ਦੀ ਥਾਂ ਸਗੋਂ ਪਹਿਲਾਂ ਨਾਲੋਂ ਵੀ ਜ਼ਿਆਦਾ ਜਕੜੇ ਹੋਏ ਹਾਂ, ਜਿਸ ਕਰਕੇ ਦੁਖੀ ਤੇ ਪਰੇਸ਼ਾਨ ਹਾਂ। ਉਹਨਾਂ ਸਮਾਜਿਕ ਅਤੇ ਧਾਰਮਿਕ ਕੁਰੀਤੀਆਂ ਦਾ ਖੁਲਾਸਾ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਵੀ ਕਰ ਗਏ ਹੋਆ। ਕਹਿੰਦੇ, ਕਲ ਕਾਤੀ ਕੁੱਤੇ ਮੋਹ ਖਾਜ ਹੁਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ। ਪ੍ਰਜਾ ਅੰਧੀ ਗਿਆਨ ਬਿਨ ਕੂੜ ਕੁਸ਼ਤ ਮੂਖੋਂ ਕਲ ਅਲਾਈ, ਚੇਲੇ ਸਾਜ ਵਜਾਏਂਦੇ ਨੱਚਨ ਗੁਰੂ ਬਹੁ ਬਿਧ ਭਾਈ।
ਸੇਵਕ ਬੈਠਨ ਘਰਾਂ ਵਿੱਚ ਗੁਰ ਉੱਠ ਘਰੀ ਤਿਨਾੜੇ ਜਾਈ, ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ। ਇਸਤਰੀ ਪੁਰਖੈ ਦਾਮ ਹਿਤ ਭਾਵੇਂ ਆਏ ਕਿਥਾਉ ਜਾਈ, ਵਰਤਿਆ ਪਾਪ ਸਭਸ ਜਗ ਮਾਹੀ। ਇਹ ਸਾਰੇ ਕਲਯੁਗ ਦਾ ਪਸਾਰਾ, ਸਾਰੇ ਜੱਗ 'ਚ ਪਾਪ ਵਰਤ ਚੁੱਕਾ ਆ। ਇਸ ਕਰਕੇ ਆਪਾਂ ਬਾਣੀ ਪੜ੍ਹਨੀ ਹੈ, ਵਿਚਾਰਨਾ ਹੈ, ਗੁਰੂ ਜੀ ਦੇ ਆਸਿਆਂ ਤੇ ਆਪਣੇ ਇਹਨਾਂ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਯੋਗਦਾਨ ਪਾਈਏ ਅਤੇ ਆਪਣੇ ਜੋ ਪੂਰਵਜਾਂ ਦਾ ਜਾਂ ਜੋ ਪੂਰਬਲਿਆਂ ਦਾ ਸਮਾਜ ਹੈ, ਉਹਨਾਂ ਨੂੰ ਆਪਾਂ ਮੁੜ ਕੇ ਸਿਰਜਣ ਦੀ ਕੋਸ਼ਿਸ਼ ਕਰੀਏ ਅਤੇ ਕਿਸੇ ਜੋ ਭਿਆਨਕ ਸੱਭਿਅਤਾ ਆ, ਉਹ ਤੋਂ ਬਚਣ ਦੀ ਕੋਸ਼ਿਸ਼ ਕਰਕੇ ਅਸੀਂ ਆਪਣੇ ਵਿਰਸੇ ਨੂੰ ਪਛਾਣੀਏ ਅਤੇ ਆਪਣੇ ਪਹਿਰਾਵੇ ਵਿੱਚ ਰਹੀਏ, ਆਪਣੀ ਬੋਲੀ ਵਿੱਚ ਰਹੀਏ। ਸਿੱਖਣਾ ਆਪਾਂ ਸਭ ਕੁਛ ਆ, ਸਾਰੀਆਂ ਬੋਲੀਆਂ ਸਿੱਖਣੀਆਂ, ਪਰ ਅਸੀਂ ਸਾਡੀ ਆਪਣੀ ਮਾਂ ਬੋਲੀ ਆ, ਉਹਨੂੰ ਨਹੀਂ ਛੱਡਣਾ ਹੈ। ਕਿਤੇ ਵੀ ਚਲੇ ਜਾਈਏ, ਬਾਹਰਲੇ ਵਿਦੇਸ਼ਾਂ ਵਿਦੂਸ਼ਾਂ ਵਿੱਚ ਜਿੱਥੇ ਵੀ ਜਾਈਏ, ਸੋ ਇਹ ਚੀਜ਼ ਦਾ ਆਪਾਂ ਧਿਆਨ ਰੱਖਣਾ ਹੈ। ਅਗਰ ਇਹਨਾਂ ਚੀਜ਼ਾਂ ਦਾ ਅਸੀਂ ਨਹੀਂ ਧਿਆਨ ਰੱਖਾਂਗੇ ਤਾਂ ਸਾਡਾ ਜੋ ਧਰਮ ਆ, ਉਹ ਖਤਮ ਹੋਣ ਦੀ ਕਗਾਰ ਤੇ ਵੀ ਆ ਸਕਦਾ ਆ। ਪਰ ਫਿਰ ਵੀ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਆ ਵੀ ਇਹ ਧਰਮ ਕਦੀ ਖਤਮ ਨਹੀਂ ਹੋ ਸਕਦਾ, ਨਾ ਇਹਨੂੰ ਕੋਈ ਮੁਕਾ ਸਕਿਆ। ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਆ ਕਿ ਕੁਰੀਤੀਆਂ ਤੋਂ ਕਿੱਦਾਂ ਬਚਣਾ ਹੈ, ਧਰਮ ਵਿੱਚ ਕਿੱਦਾਂ ਜਾਣਾ ਆ। ਸੋ ਮਾਫ ਕਰਨਾ ਅਗਰ ਵੱਧ ਘੱਟ ਬੋਲ ਗਿਆ ਹੋਵੇਗਾ। ਸੋ ਫਿਰ ਇਸੇ ਤਰ੍ਹਾਂ ਅੱਗੇ ਆਪ ਜੀ ਦੇ ਮਾਰਗਦਰਸ਼ਨ ਕਰਾਂਗੇ। ਸੋ ਸਤਿ ਸ੍ਰੀ ਅਕਾਲ ਜੀ।